ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਤੇ ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਆਪਾਂ ਆਪਣੇ ਵਲੌਗ ਦੀ ਕਰ ਰਹੇ ਹਾਂ ਸਟਾਰਟਿੰਗ ਨਿੱਕੇ ਜਿਹੇ ਕਾਕੇ ਤੋਂ, ਆਣਵ ਤੋਂ। ਆਣ ਵੀ ਦਿਖਾਈ ਦਿਆ ਕਰੂਗਾ ਹੁਣ, ਆਣ ਵੀ।
ਮੰਮਾ ਇਹਨੂੰ।
ਓਏ, ਇੱਧਰ।
ਆਨਵ, ਆ ਦੇਖਿਆ।
ਫੋਨ ਨੂੰ ਦੇਖ ਕੇ ਤਾਂ ਖੁਸ਼ ਹੋ ਜਾਂਦਾ।
ਆ ਲੈ।
ਹੈਲੋ ਕਰ ਦੋ, ਹੈਲੋ ਕਰੋ।
ਬਾਏ ਕਰ ਦੇ ਤੂੰ, ਬਾਏ ਕਰ ਦੇ। ਮੰਮਾ। ਇਹਨੇ ਇੱਕ ਦਿਨ ਆਏਂ ਵੀ ਕੀਤਾ ਸੀ।
ਬਾਏ ਕੀਤਾ ਸੀ।
ਮੰਮਾ, ਉਹ ਸਮਰ ਆ ਨਾ ਜਿਹੜਾ ਸਮਰ, ਉਹ ਆਏਂ ਕਰਨ ਲੱਗ ਗਿਆ।
ਬਾਏ ਕਰਨ ਲੱਗ ਗਿਆ ਕੱਲ।
ਆਏਂ ਆਏਂ।
ਹਾਂ।
ਬਾਏ ਨਹੀਂ ਕਰਨ ਲੱਗੇ, ਬਸ ਆਏਂ ਕਰਨ ਲੱਗ ਗਿਆ।
ਬੋਲ ਕੇ ਵੀ ਦਿਖਾਇਆ ਕਰ ਕੁਛ। ਟਾਈਮ ਹੋ ਗਿਆ 6 ਦਾ।
7 ਵੱਜ ਗਏ।
7 ਨਾ ਵੱਜ ਗਏ ਕਿ 7 ਵੱਜ ਗਏ? 6 ਵਜੇ ਆ ਹਜੇ। ਲਓ ਜੀ, ਆਪਾਂ ਵੀ ਕਿਸੇ ਕੰਮ ਨੂੰ ਹੱਥ ਲਾਈਏ। 6:30 ਹੋਣ ਵਾਲੇ ਹੋ ਗਏ। ਚਲੋ ਝਾੜੂ ਵਗੈਰਾ ਕੱਢੀਏ। ਬੈਠੇ ਆ ਕਿਹੜੇ ਵੇਲਿਆਂ ਦੇ ਉੱਠੇ। ਤੇ ਮੰਮੀ ਜੀ ਨੇ ਤਾਂ ਇਹ ਪਸ਼ੂ ਬਹੁਤ ਘੱਟ ਰੱਖਦੇ, ਬਸ ਇੱਕ ਮੱਝ ਹੀ ਰੱਖਦੇ ਹੁੰਦੇ। ਥੋੜਾ ਜਿਹਾ ਕੂੜਾ ਹੋਇਆ ਸਿੱਟ ਕੇ ਨਹਾਈ ਧੋਈ ਕਰਾਉਣ ਲੱਗ ਗਈ ਮੰਮੀ ਮੱਝਾਂ ਦੀ, ਮੱਝ ਦੀ। ਇੱਕ ਬੈੜ ਇੱਧਰ, ਬਸ ਸਾਰਾ ਦਿਨ ਇਹਦੇ ਨਾਲ ਹੀ ਹਾਸੀਆਂ ਖੇਡੀਆਂ ਚੱਲੀ ਜਾਂਦੀਆਂ।
ਆਨਵ, ਓਏ ਆਨਵ।
ਇਹਨੂੰ
ਝਾਕਦਾ ਹੀ ਨਹੀਂ, ਝਾਕਦਾ ਹੀ ਨਹੀਂ। ਆਨਵ। ਓ ਸਿੱਕ ਮਾਰੀ।
ਇੱਕ ਹੋਰ ਮਾਰ। ਵਾਹਿਗੁਰੂ ਵਾਹਿਗੁਰੂ।
ਖੇਡ ਕੇ ਆਓ ਆਰਓ ਤੇ। ਕੀ ਬੈਗ 'ਚ ਪਿਆ ਪੁੱਤ।
ਮੰਮਾ,
ਜਾ ਖੇਡ ਆਓ, ਭੱਜੋ ਤੁਸੀਂ।
ਲੱਗਿਆ ਹੋਇਆ।
ਭੱਜੋ। ਓਕੇ।
ਮੰਮਾ, ਮੇਰਾ ਨਾ।
ਖੇਡ ਆਓ, ਖੇਡ ਆਓ। ਦੇ ਦੂੰਗੀ, ਨਵਾਂ ਹੀ ਲਿਆਂਦਾ ਹੈ। ਸੂਰਜ ਦੀ ਲੋ ਰੰਗੀਏ। ਨਾਲ ਘਰ ਚੱਲੀ ਖੇਤ ਨੂੰ।
ਓਏ ਓਏ ਓਏ।
ਆਨਵ।
ਉਧਰ ਜਾ।
ਇੱਧਰ ਆਨਵ।
ਉਧਰ ਉਧਰ ਉਧਰ। High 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 high.
ਆਨਵ।
ਤੇ ਉਧਰ ਨੂੰ ਲੈ ਜਾ।
ਆ ਇਹਦੇ ਵਿੱਚ ਸਿਰ ਲਾਇਆ ਖਰਨੀ ਨਾਲ।
ਚਿੜੀਆਂ ਨੇ ਖਾ ਰੱਖੀ।
ਆਨਵ, ਇੱਧਰ ਆ ਓਏ।
ਤੇ ਕੀ ਦੂਜੇ ਨਹੀਂ ਲੈਂਦੇ?
ਨਾ ਨੀ ਭੈਣੇ, ਕੌਣ ਰੱਖੇ ਰਾਖੀ? ਉਹ ਰਾਖੀ ਰੱਖਣੀ ਪੈਂਦੀ ਆ। ਇਹਨਾਂ ਨੇ ਸੱਤ ਲਏ ਸੀਗੇ ਤੇ ਮੈਨੂੰ ਲੱਗਦਾ ਤਿੰਨ ਰਹਿ ਗਏ।
ਬਾਲ ਬਿੱਲੀ ਖਾ ਜਾਂਦੀ ਆ।
ਬਿੱਲੀ ਤਾਂ ਐ ਫਿਰਦੀ ਐ। ਓਏ ਓਏ ਓਏ।
ਮੈਂ ਕੱਚੇ ਥਾਂ ਤਾਂ ਲੋਕ ਆ ਜਾਂਦੇ ਆ।
ਆਨਵ, ਆਨਵ, ਆਨਵਜੋਤ, ਆਨਵਜੋਤ।
ਉਧਰ ਨੂੰ ਲੈ ਜਾ।
ਓਏ ਆਨਵ, ਉਧਰ ਚੱਲ।
ਉਧਰ ਉਧਰ ਉਧਰ, ਉਧਰ ਨੂੰ ਲੈ ਜਾ।
ਕੱਲ ਨੂੰ ਸੁਣਾ ਲਈ ਫਿਰ ਤੂੰ ਆਟਾ।
ਬਿਠਾ ਲੈ ਇਹਨੂੰ।
ਆਨਵ, ਆਨਵਜੋਤ।
ਖਾਈ ਜਾਂਦੇ ਆ, ਰੋਟੀ ਖਾਈ ਜਾਂਦੇ ਆ। ਇੱਧਰ ਉਧਰ ਨੂੰ ਕਰੋ।
ਕੀ ਖਾਈ ਜਾਂਦੇ ਖਰਗੋਸ਼?
ਰੋਟੀ ਵੀ ਖਾਂਦੇ ਆ, ਖੀਰੇ ਵੀ।
ਬਿਸਕਿਟ ਖਾ ਰਹੇ ਆ।
ਖੀਰੇ ਵੀ ਖਾਂਦੇ ਆ। ਲਓ ਜੀ, ਆ ਗਿਆ ਸਾਡਾ ਰੌਣਕ ਮੇਲਾ।
ਓਏ।
ਉਹ ਕੈਮਰਾਮੈਨ, ਫੋਕਸ ਕੀਜੀਏ। ਰੌਣਕ ਮੇਲੇ ਆ ਜਿਹੜੇ ਲੱਗ ਚੁੱਕੇ ਆ। ਡੱਡਾ ਭੈਣਾਂ ਆ ਗਈਆਂ।
ਸ਼ੇਅਰ ਕਰ ਲਓ, ਦੇ ਦੋ।
ਫਿਰ ਬਣਾਵਾਂਗੇ ਬਹਿ ਕੇ।
ਹਾਂਜੀ, ਕਿੱਥੇ ਜਾ ਰਹੇ ਹੋ? ਹਾਂਜੀ, ਸ਼ੇਅਰ ਕਰ ਲਓ।
ਇਹਦੇ ਹੱਥ 'ਚ ਪੁੰਗੀ ਕਿੰਨੇ ਹੱਥ
ਆਣਾ ਬੋਤੇ ਬੁਲਾ ਦੀ ਹੁਣ ਲੱਸੀ ਪੀ ਕੇ। ਇੱਧਰ ਇੱਧਰ ਬੋਤੇ ਬਾਈ, ਬੋਤੇ ਬੁਲਾ ਦੇ। ਇੱਧਰ ਤਾਂ ਵੇਖ। ਆਨਵ, ਹੁਣ ਪਿਆਈ ਨਹੀਂ।
ਮੁੱਕ ਗਈ।
ਖਤਮ ਹੋ ਗਈ।
ਜਾਂ ਹੋਰ ਫਰਕ ਲੱਗ ਨੂਣ ਪਾ ਲਿਆ ਵਿੱਚ, ਮੰਮੀ ਨੂਣ ਨਹੀਂ ਪਾ ਕੇ ਲਈ ਬਣਾਉਣੀ ਇੱਥੋਂ ਦੀ।
ਦੇਖੋ ਸਾਰੀ ਬੱਚਾ ਪਾਰਟੀ, ਕਿਸੇ ਨੂੰ ਵੀ ਅਸੀਂ ਫੋਨ ਨਹੀਂ ਦਿੱਤਾ ਹੈਗਾ। ਅਸੀਂ ਕਿਹਾ ਤੁਸੀਂ ਖੇਡੋ। ਪਹਿਲਾਂ ਇਹ ਖੇਡ ਕੇ ਹਟਿਆ ਅੰਨਾ ਝੋਟਾ, ਹਨਾ ਅਮਾਨਤ? ਹੁਣ ਇਹ ਪਾ ਕੇ ਹਟਿਆ ਗਿੱਧਾ।
ਕਿਹੜੀ?
ਖੱਟੀ ਚੁੰਨੀ ਆ ਗਈ।
ਆਨਵ ਨੇ ਸੌਣਾ ਹੈ, ਆਨਵ ਰੋਈ ਜਾਂਦਾ, ਆਨਵ ਨੇ ਨਿੱਪਲ ਪੀਣੀ ਹੈ, ਆਨਵ ਨੇ ਨਿੱਪਲ ਪੀਣੀ ਹੈ। ਪੀ ਲਾ ਫਿਰ, ਪੀ ਲਾ। ਤੇ ਸਮਾਨ ਪਾ ਰਹੇ ਆ ਪੂਰਾ। ਐ ਪਸੀਨੋ ਪਸੀਨੀ ਹੋ ਗਏ, ਕਦੋਂ ਦੇ ਲੱਗੇ ਖੇਡਣ।
ਚਲੋ ਆ ਜਾਓ। ਨਾ ਯਾਰ, ਨਹੀਂ ਯਾਰ, ਤੂੰ ਨਾ 26 ਜਨਵਰੀ ਨੂੰ। ਹੈਂ? 26 ਜਨਵਰੀ। ਹਾਂ, ਸਹੀ ਆ, ਸਭ ਫੇਰ ਕਰਾਂਗੇ। 26। ਤੁਸੀਂ ਕਹੋ, ਮੈਂ ਕਰ ਲਵਾਂ, ਨੀਚੇ ਬੈਠ ਗਏ। ਗੋਰੇ ਗੋਰੇ ਗੁੰਡੇ ਵਿੱਚ ਚਟਣੀ ਬਣਾਵਾਂਗੇ, ਗੋਰੇ ਗੋਰੇ ਗੁੰਡੇ ਵਿੱਚ ਚਟਣੀ ਬਣਾਵਾਂਗੇ, ਛਾਵੇਂ ਬਹਿ ਕੇ ਖਾਵਾਂਗੇ ਨੀ 26 ਜਨਵਰੀ ਨੂੰ ਕੀ ਕਾਲੀ ਪਾਵਾਂਗੇ, ਨੀ 26 ਜਨਵਰੀ ਨੂੰ ਕੀ ਕਾਲੀ ਪਾਵਾਂਗੇ, ਨੀ 26 ਜਨਵਰੀ ਨੂੰ ਕੀ ਕਾਲੀ ਪਾਵਾਂਗੇ।
ਮਸਤੀ।
ਹਲਵਾ ਪੈਣੀ। 26। ਵੀਰਾ ਆ ਗਿਆ।
ਆਨਵ ਚੀਜੀ ਖਾਣ ਆਇਆ ਜੀ।
ਆਖੀ ਜਾਨੀ ਮੈਂ ਕਿਹਾ ਬਿਸਕੁਟ ਉਧਰ ਪਏ ਗਾਂ ਖੁੱਲੇ ਲਿਆ ਦਿੰਨੀ।
ਸਾਰੇ ਜਾਣਿਆਂ ਨੂੰ ਇਹੀ ਮਗਰ ਮਗਰ ਲਾਈ ਫਿਰਦਾ। ਇਹ ਆ ਗਈ ਦੁਕਾਨ ਚਾਚੇ ਕੀ। ਚੀਜੀ ਖਾਈਏ ਚੀਜੀ। ਗੋਲੇ। ਲਸਾਂ ਹੀ ਲਸਾਂ। ਖੋਲ ਦੇ। ਦੁਕਾਨ ਤੇ ਕੋਈ ਆਇਆ ਭਾਈ ਚੀਜੀ ਲੈਣ, ਚੀਜੀ ਲੈਣ ਆਏ ਆ। ਉਸ ਤੇ ਚੱਕ ਲਿਆ ਚੀਜੀ।
ਖਾ ਲੈ, ਖਾ ਲੈ।
ਵਾਲਦਾ ਹੁਣ ਪਾਣੀ ਪਾਣੀ ਸਾਰਾ ਦਿਨ। ਲੜਨਾ ਨਹੀਂ। ਕੱਲ ਜੀਵਨ ਨੇ ਨਾ ਸਾਰੀ ਸਫਾਈ ਕਰਕੇ ਸਾਰੀ ਸੈਲਫ ਵਿਹਲੀ ਕਰਤੀ, ਕੁਛ ਨਹੀਂ ਛੱਡਿਆ। ਵਧਗਾ ਨਾ ਬਾਹਲਾ ਸਮਾਨ, ਨਾ ਹੀ ਉਹਨਾਂ ਸਾਫ਼ ਕਰਨਾ ਪਵੇ, ਖਾਲੀ ਖਾਲੀ ਕਰਤੀ ਰਸੋਈ।
ਅੰਦਰ ਆ ਜਾ ਮਾਨਤ।
ਘਰੇ ਛੱਡਿਆ, ਇਹਨੂੰ ਸੌਂ ਜਾਣ ਦੇ, ਨੀਂਦ ਆਈ ਜਾਂਦੀ ਹੈ ਕਹਿੰਦਾ।
ਨੀਂਦ ਆਉਂਦੀ ਹੈ?
ਆਹੋ।
ਫੇਰ ਪੁੱਤ ਤੂੰ ਛੱਡਿਆ, ਠੀਕ ਹੈ?
ਘਰੇ ਛੱਡ ਇਹਨਾਂ ਦੇ ਬਾਹਰ।
ਘਰੇ ਛੱਡਿਆ। ਸਾਰੇ ਬਾਲ ਬੱਚੇ ਇਕੱਠੇ ਹੋ ਜਾਂਦੇ ਆ, ਸਾਰੇ ਆਏ ਹੋਏ ਆ ਨਾਨਕਿਆਂ ਨੂੰ। ਹੁਣ 15 ਦਿਨ ਤਾਂ ਸਾਰੇ ਭੱਜਣਗੇ ਨਾਨਕਿਆਂ ਨੂੰ। ਹਾਂ,
ਮੈਂ ਕੀ ਸੁਣਾਵਾਂ?
ਬਸ ਮੈਂ ਦੀਦੀ ਨੂੰ ਨਵਾ ਦਾਂ, ਸਿਰ ਧੋ ਦਾਂ ਉਹਦਾ।
ਮੈਂ ਤਾਂ ਇਹ ਨਹਾ ਲੂੰਗਾ ਹਨਾ।
ਹੂੰ। ਥੱਲੇ ਨਾ ਡੋਲਦੀ, ਲੈ ਚਾਰਜ ਤੇ ਲਾ ਦੇ ਫੋਨ। ਲਓ ਜੀ, ਟਾਈਮ ਹੋ ਗਿਆ 1 ਦਾ ਤੇ ਇੱਥੇ ਯਾਨੀ ਕਿ ਪੇਕੇ ਪਿੰਡ ਰੋਟੀ ਪਾਣੀ ਦਾ ਕੰਮ ਹੈ ਜਿਹੜਾ ਇਹ ਕਰਦੀ ਹੈ ਜਲਦੀ, ਸਵੇਰ 8 ਵਜੇ ਖਵਾ ਦਿੰਦੇ ਆ, ਤਾਂ ਕਰਕੇ ਫਿਰ ਜਿਹੜੀ ਭੁੱਖ ਹੈ ਉਹ ਵੀ ਜਲਦੀ ਲੱਗਦੀ ਹੈ। ਤੇ ਮਾਤਾ ਨੂੰ ਕਿਹਾ ਕੁਝ ਖਾਣ ਨੂੰ ਬਣਾ ਕੇ ਦੇ, ਬੱਚਿਆਂ ਨੂੰ ਬਣਾ ਕੇ ਦਿੰਦੇ ਆ ਮੈਗੀ, ਸਾਡੇ ਲਈ ਬਣਦੀਆਂ ਸੇਵੀਆਂ। ਮੈਗੀ।
ਮੈਗੀ ਮੈਗੀ।
ਅਸੀਂ ਖਾਵਾਂਗੇ ਮਿੱਠੀਆਂ ਸੇਵੀਆਂ। ਆ ਝੋਲੇ ਜਿਹੇ ਤੇ ਜੀਵਨ ਉੱਥੋਂ ਮਿਲਦੇ ਆ ਮਾਲ ਚੋਂ, ਹਨਾ?
ਹਾਂਜੀ, ਇਹ ਅਸੀਂ ਮੁਕਤਸਰ ਗਏ ਸੀ ਵਿਸ਼ਾਲ ਮਾਲ।
ਕਿਹੜੇ ਮਾਲ ਚੋਂ? ਅੱਛਾ, ਮੁਕਤਸਰ। ਅਸੀਂ ਵੀ ਕਿਹੜਾ ਰਿਲਾਇੰਸ ਮਾਲ ਚ ਗਏ ਸੀ, ਉਹਨਾਂ ਨੇ ਦਿੱਤੇ ਸੀਗੇ ਆਹ ਥੈਲੇ ਜੇ।
ਇੱਥੇ ਰਹਿੰਦੇ ਆਪਣੇ ਸੀ 18 ਰੁਪਏ ਲੱਗਦਾ।
ਹਾਂ।
ਅੱਗੇ ਤਾਂ 10 ਦੇ ਦਿੰਦੇ।
ਨਹੀਂ
ਸਸਤਾ ਹੈ ਵਧੀਆ ਮਾਲ ਬਹੁਤ ਜ਼ਿਆਦਾ।
ਕਿਹੜਾ, ਮੁਕਤਸਰ ਵਾਲਾ?
ਮੁਕਤਸਰ ਵਾਲਾ।
ਅੱਛਾ।
ਬੱਚੇ ਨੇ ਕੱਪੜਾ ਲੈਣ ਹੋਣ ਨਾ, ਆਫਰ ਚੱਲੀ ਜਾਂਦੇ ਹੁੰਦੇ ਆ ਉੱਥੇ।
ਹੂੰ। ਹਾਂ, ਇਹਦੇ ਆਫਰ ਤਾਂ ਚੱਲਦੇ ਰਹਿੰਦੇ ਆ। ਵਿਸ਼ਾਲ ਪਤਾ ਨਹੀਂ ਕਿਵੇਂ ਆਪਣੇ ਮਹਿੰਗਾ ਹੈ ਨਾ।
ਇਹ ਮਹਿੰਗਾ। ਅਸੀਂ ਦੋ ਵਾਰੀ ਜਾ ਕੇ ਆਏ ਮਹਿੰਗਾ।
ਹੂੰ। ਨਹੀਂ ਨਹੀਂ, ਸਿੰਮੂ ਵਰਗੇ ਹੈਗੇ ਆ।
ਇਹਨਾਂ ਦਾ
ਕਿਹਨੂੰ ਬਾਜ ਮਾਰਦੀ ਮਾਮੂ?
ਮੁੰਡੇ ਦਾ ਖੇਡਦੇ ਨਾ ਕਿਤੇ ਹੋਰ ਨਾ ਡਿੱਗ ਜੇ ਭੈਣੇ।
ਨਹੀਂ ਡਿੱਗਦਾ। ਹਾਂ, ਭਾਂਡੇ ਮਾਂਜਣ ਵਾਲਾ ਮੰਮੀ ਉਹ ਕੀ ਕਹਿੰਦੀ ਸੀ ਮੈਂ, 50 ਕੁ ਰੁਪਈਆਂ ਦਾ ਉਹ ਮਿਲ ਜਾਂਦਾ ਹੁੰਦਾ ਈਸਾਬਗੋਲ ਜਾਂ ਕਿ ਕੀ ਕਹਿੰਦਾ, ਨਾਂ ਭੁੱਲ ਜਾਂਦੀ ਹਾਂ। ਮੁੜ ਕੇ ਬਾਲਟੀ ਭਰ ਕੇ ਸ਼ੈਂਪੂ ਬਣ ਜਾਂਦਾ ਉਹਦਾ।
ਸਰਫ ਲਿਆਂਦੀ ਆ ਤੂੰ ਤਾਂ ਹੁਣ।
ਉਹ ਸਾਬਣ ਤੇ ਬਹੁਤ
ਸਰਫ ਦਾ ਹੱਥ ਖਰਾਬ ਕਰਦੀ ਹੈ। ਮੈਂ ਹਜੇ ਸੌਣ ਲੱਗਣਾ ਸੀ ਅਸੀਂ ਸਾਰੇ ਜਾਣਿਆਂ ਨੇ, ਤੇ ਜਿਹੜਾ ਆਨਵ ਹੈ ਸਾਡਾ ਇਹ ਸੌਂ ਕੇ ਵੀ ਉੱਠ ਖੜਿਆ। ਸੁਬਾਹ 10 ਵਜੇ ਸੌਂ ਗਿਆ ਸੀ ਤੇ ਉੱਠ ਵੀ ਖੜਿਆ। ਹੈ ਆਨਵ, ਅਸੀਂ ਸੌਣਾ ਨਹੀਂ? ਓਏ ਆਨਵ। ਹਾਂ ਪੁੱਤ, ਫੋਨ ਨੂੰ ਦੇਖ ਕੇ ਤਾਂ ਭੱਜ ਲੈਂਦਾ ਵੀ ਮੈਨੂੰ ਫੜਾ ਦੇ। ਹਾਂ ਪੁੱਤ। ਹਾਂਜੀ। ਆ ਜਾ ਆ ਜਾ, ਉਹ ਦੇਖੀ ਫੋਨ ਵਾਲਾ ਦੇਖੋ ਚਾਤੀ।
ਮੰਮੀ, ਮੈਨੂੰ ਬੁਲਬੁਲਾ ਮਿਲਿਆ ਇੱਥੋਂ। ਮੈਂ ਇਹਨੂੰ ਪੰਪ ਕਰਕੇ ਦਿੰਦੀ ਸੀ, ਮੈਨੂੰ ਵਿੱਚੋਂ ਆਹ ਮਿਲਿਆ ਬੁਲਬੁਲਾ।
ਵਧਾ ਲਓ ਪੁੱਤ, ਡਿੱਗ ਨਾ ਜਾਈਂ।
ਮੈਨੂੰ ਤੇ ਇਹਨੂੰ ਖੜਾ ਲਓ।
ਹੁਣ ਤੂੰ ਇਹ ਜਵਾਕ ਕੋਲੇ ਬੈਲੂਨ ਨਹੀਂ ਲੈ ਕੇ ਆਉਣਾ, ਇਹਨੂੰ ਪਰੇ ਸੁੱਟ ਦੋ, ਸੁੱਟ ਦੋ ਪਾਸੇ। ਮੂੰਹ 'ਚ ਪਾ ਲੂਗਾ ਇਹ ਚੱਕ ਕੇ ਜਵਾਕ। ਪੁੱਤ ਕੁੱਟ ਦੇ ਇਹਨਾਂ ਨੂੰ, ਕੁੱਟ ਦੇ ਦੀਦੀਆਂ ਨੂੰ। ਚਲੋ ਜੀ, ਕੰਮ ਨਿਬੜਿਆ, ਵਧੀਆ ਹੋ ਗਿਆ।
ਆ ਜਾ ਬਟਾ ਇਹ ਵਾਲਾ ਨਹੀਂ।
ਇਹ ਤੁਰਲੀ ਮਾਰ ਜੂਗਾ।
ਥੁਦੂ ਥੁਦੂ ਥੁਦੂ।
ਨਾ ਨਾ ਨਾ, ਤੰਗ ਨਹੀਂ ਕਰਨਾ ਇਹ ਸਾਡੇ ਕਾਕੇ ਨੂੰ।
ਆਏ ਥੁਦੂ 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 ਥੁਦੂ।
ਬਟਨ ਖੋਲੀ ਫਿਰਦਾ ਸੀ।
ਚਾਚੀ, ਦਾਦੀ, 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 ਦਾਦੀ।
ਕੁੱਟਿਆ ਕਰ ਜਦ ਦੀਦੀਆਂ ਤੈਨੂੰ ਤੰਗ ਕਰਦੀਆਂ। ਆ ਤੁਸੀਂ ਆਪਦੀਆਂ ਖੇਡਾਂ ਨਾਲ ਨਹੀਂ ਖੇਡਦੇ, ਇਹਨਾਂ ਨਾਲ ਖੇਡਿਆ ਕਰੋ।
ਆਪਾਂ ਨੂੰ ਨੱਚ ਕੇ ਦਿਖਾਉਣੀ ਆ।
ਤੂੰ ਪੁੱਤ ਬਾਹਲਾ ਖਿੱਚ ਨਾ ਪੁੱਤ।
ਚਲੋ ਮੰਮਾ ਕੋਲ ਚੱਲੋ।
ਚਲੋ ਤੁਰੋ। ਆਨਵ ਨੂੰ ਤੁਰਨ ਸਿਖਾਓ।
ਸਾਡੀ
ਨਾ ਨਾ, ਟੇਸਟੀ ਹੈ। ਆ ਵਿਚਾਰਾ ਝਾਕਦਾ ਹੈ ਵੀ ਮੈਨੂੰ ਕੀ ਖਵਾਉਂਗੇ।
ਇਹਦੇ ਨੂਣ ਵਾਲੀਆਂ ਪਾਉ ਮੂੰਹ ਚ।
ਇਹਨੂੰ ਮਿੱਠੀਆਂ ਖਵਾ ਦੇ ਮੰਮੀ, ਮੈਗੀ ਨਾ ਰਹਿਣ ਦੇ। ਆ ਮਿੱਠੀਆਂ ਸੇਵੀਆਂ ਖਾ ਲਾ ਪੁੱਤ, ਇਹ ਨਹੀਂ ਖਾਣੀ।
ਖਾਣੀਆਂ ਕੋਲਡੀਆਂ ਨਹੀਂ ਹੈ।
ਖਵਾ ਦੇ, ਕੁਛ ਨਹੀਂ ਹੁੰਦਾ। ਜੀਵਨ, ਸਬਜ਼ੀ ਕਾਹਦੀ ਬਣਾਈ ਆ? ਟਿੰਡੋ। ਇਹ ਬਣਾਉਂਦੇ ਆ ਚੁੱਲ੍ਹੇ ਤੇ ਸਬਜ਼ੀ। ਕੀ ਹੋ ਗਿਆ ਸੀ ਆਣਮ ਨੂੰ?
ਕੱਪੜੇ ਕਿੰਨੇ ਆ ਲੈ ਲੈ।
ਡੱਡ ਭੈਣ। ਡੱਡ ਭੈਣ ਸੂਟ ਤੇ ਕਰ ਰਹੀ ਹੈ ਤਰਪਾਈ।
ਟਕਾਰ ਆ ਗਿਆ ਮਨਜੋਤ ਨੂੰ, ਟਕਾਰ ਆ ਗਿਆ ਭਾਈ ਸਾਡੇ ਮੁੰਡੇ ਨੂੰ।
ਤੇ ਘਰ ਆ ਗਿਆ ਸੀ ਆਣਮ ਨੂੰ।
ਮੰਮ ਪੀਤਾ ਹੈ ਨਾ, ਮੰਮ ਮੰਮ ਪੀਤਾ।
ਹਾਏ, ਹੁਣ ਤਾਂ ਹਵਾ ਹੀ ਠੀਕ ਵਗਦੀ ਆ ਹਨਾ।
ਮੰਮ ਪੀਤਾ ਹੈ ਨਾ।
ਮੈਂ ਤਾਂ ਤਾਰ ਕੱਢ ਲਈ।
ਚਲੋ ਪੀਤੇ ਭੂਆ ਨੇ ਪਾਣੀ ਪਿਆ ਨਾ ਤੈਨੂੰ?
ਉਹ ਮੰਮੀ, ਤਾਰ ਕੱਢ ਲਈ।
ਹੁਣ ਤੱਕ ਤਾਰਾ।
ਕੀ ਟਾਈਮ ਹੋ ਗਿਆ? ਸੱਚ ਮੈਂ ਦੇਖ ਕੇ ਆਈ ਸੀ, ਪਤਾ ਨਹੀਂ ਯਾਦ ਨਹੀਂ ਰਿਹਾ।
ਰੋਟੀ ਦੀ ਵੀ ਤਿਆਰੀ,
6:30 ਦਾ।
ਹੂੰ।
ਰੋਟੀ ਦੀ ਵੀ ਤਿਆਰੀ ਹੋ ਗਈ।
ਹਜੇ ਨਹੀਂ ਭੈਣੇ ਪਕਾਉਂਦੇ।
ਸਹੀ ਗੱਲ ਆ। ਇੱਥੇ ਸਵੇਰ ਜਲਦੀ ਖਾ ਲੈਂਦੇ ਆ ਨਾ, 12 ਵਜੇ ਨੂੰ ਭੁੱਖ ਲੱਗੀ ਹੁੰਦੀ ਆ। ਉੱਥੇ ਅਸੀਂ ਖਾਂਦੇ ਆ 9:30, 10 ਵਜੇ ਤੱਕ।
10 ਵਜੇ ਨਾ ਤਾਂ ਸੌਂ।
ਤੁਸੀਂ ਕਾਹਦੀ ਬਣਾਈ ਸਬਜ਼ੀ?
ਵੇਖੀ। ਕਿੰਨੇ ਕਿੰਨੇ ਸੂਟ ਰਹਿ ਗਏ ਸਿਉਣ ਵਾਲੇ?
ਪੰਜ।
ਕਿੰਨੇ ਸਿਉਣ
ਦੋ।
ਦੱਸਣੇ ਕਿ ਦੱਸਣੇ?
ਦੋ।
ਡੀ ਦੇ ਕੇ ਸੰਗ ਵੀ ਬਣਾ ਕੇ ਲਿਆਉਂਦੇ ਆ।
ਕੀ?
ਜਿਹੜੇ ਸਰ ਜਾਂਦਾ।
ਅੱਜ ਤਰੀਕ ਹੋ ਗਈ 3 ਕਿ 4?
ਕੀ ਆ?
3 ਹੋ ਗਈ।
ਕੀ ਕੀਤੀ ਓਏ?
ਨੇਲ ਵਧਾ
ਟਰੈਕਟਰ ਤੇ ਬਹਿ ਜਾ।
ਕੱਟਣ ਦੀ ਕਾਲ।
ਮੇਰੇ ਨੇਲ ਬਹੁਤ ਛੇਤੀ ਵੱਧਦੇ ਆ।
ਮੇਰੇ ਤਾਂ ਵੱਧਦੇ ਹੀ ਨਹੀਂ।
ਮੇਰੇ ਬਹੁਤ ਵੱਧਦੇ ਆ, ਮੈਨੂੰ ਸ਼ੌਕ ਵੀ ਹੈ ਮੁੰਡੇ ਬੰਦੇ ਨੇ ਮੈਨੂੰ ਕੱਟਣ।
28, 29। ਕੀ ਕੀਤੀ ਓਏ?
ਆਟਾ ਉਟਾ ਗੁੰਨਦੀ ਆ ਤੂੰ? ਹੈਂ?
ਖੇਡਦੇ ਆ ਕੋਈ ਨਾ।
ਫੇਰ ਤਾਂ ਹੋ ਗਿਆ।
ਆਟੇ ਦਾ ਤਾਂ ਬਰਫੀ ਪਾ ਦੇ। ਗੁੰਦੀ ਨੀ ਤੂੰ ਆਟਾ?
ਸਾਡੀ ਤੇ
ਵੱਡੀ ਉਹਦੇ।
ਵਧ ਗਿਆ।
ਵਧੀਆ ਪਈ ਆ ਉਹਨਾਂ ਦੇ ਨਾ ਮੋਟੀ ਨਾ ਪਤਲੀ ਆਪਾਂ ਨਾ।
ਤੇਰੀ ਸੱਸ ਵੀ ਨੀ ਗੁੰਨਦੀ।
ਕੱਢਣਾ
ਨਾ ਕੋਈ ਵੜ
8:30, ਸਾਢੇ।
ਮਾਨਤ ਦੀ ਵੀਡੀਓ ਬਣਾ ਦਿਓ, ਮਾਨਤ ਦੀ। ਕਿਵੇਂ ਗਰਮੀ ਨਾਲ ਹੋਈ ਆ। ਮੰਮੀ, ਕੂਲਰ ਲਾਉਣ ਵਾਲਾ।
ਉਹ ਸਾਡੇ ਚੱਕਣ ਤੋਂ ਪਹਿਲਾਂ ਹੀ ਗੁੰਨ ਕੇ ਰੱਖ ਲਿਆ। ਚਲੋ
ਵਧ ਗਿਆ ਤੋਰਾ ਫੇਰਾ ਕਰਦੇ।
ਕੀ ਕਹਿੰਦੀ ਹੈ?
ਦੰਦੀ ਨਾ ਵੱਢੀ ਕੁੜੀਏ ਤੂੰ।
ਮਿੰਟ 'ਚ ਹੀ ਝਾੜੂ ਕੱਢ ਲਿਆ ਉਹਨਾਂ।
ਕੀ ਕਹਿੰਦੀ ਹੈ?
ਕੀ ਕੱਢਣਾ ਵਾ?
ਝਾੜੂ ਕਹਿ ਦਿੰਦੀ ਹੈ ਤੁਹਾਡੇ ਸੱਸ ਦੋਵਾਂ ਸੱਸ ਨੂੰਹਾਂ ਨਾਲ ਤਕੜੀ ਪਈ।
ਚੱਲ ਖੇਡੀ ਮੰਮੀ।
ਵਧੀਆ ਸਮਾਂ ਦੀ।
ਉਹ ਦਰਖਤਾਂ ਤੇ ਚੜ ਜਾਂਦੇ ਆ।
ਸਕਦਾ ਹਿੰਦੀ ਬੋਲਣੀ ਹੈ ਮਾਨਤਾ?
ਸਕੂਲਾਂ ਚ ਹਿੰਦੀ ਚੱਲਦੀ ਹੈ ਜੀ।
ਮੇਰੇ
ਸਾਡੀ ਵੀ ਕਲਾਸ ਚ ਆਈ ਆ ਕੁੜੀ, ਇੰਨੀ ਜ਼ਿਆਦਾ ਹਿੰਦੀ ਬੋਲਦੀ ਹੈ ਨਾ, ਬਾਹਲੀ ਜ਼ਿਆਦਾ।
ਤੁਸੀਂ ਉੱਥੇ ਰੁਕੋ, ਤੁਸੀਂ ਦੋਵੇਂ। ਕੀ
ਨਾਲੇ ਬੋਲਦੇ ਪੂਰੀ ਕੰਫਰਟੇਬਲ ਨੇ।
ਹੂੰ।
ਆਏ ਨਹੀਂ ਵੀ ਆਪਣੇ ਤਾਂ ਬੋਲਦੇ ਨੂੰ ਔਡ ਜਿਹੇ ਲੱਗਦੇ ਨੇ।
ਤੇਰੇ ਚ ਨਹੀਂ ਆਉਂਦਾ, ਤੂੰ ਪਿੱਛੇ ਹੋ।
ਆਪਦੇ ਆਪ ਨੂੰ ਉਵੇਂ ਜਿਹੇ ਲੱਗਦੇ।
ਯੂਕੇ ਚ ਚੱਲਦੀ ਹੈ ਯੂਕੇਜੀ।
ਖੇਡੋ।
T S V.
ਨਾਲ ਕਹਿੰਦੇ ਦੂਜੀ ਬਣਾ ਲਾ।
ਮੈਂ ਇਹਨਾਂ ਦੀ ਨਵੀਂ ਖੇਡ ਦੇਖੀ ਹੈ, ਇਹ ਜਿਹੜਾ ਆਪਦੇ ਨਾਮ ਦੇ ਵਿੱਚ ਜਿਹੜਾ ਸਪੈਲਿੰਗ ਆਊਗਾ, ਉਹਦੇ ਨਾਂ ਤੇ ਛਾਲ ਮਾਰਦੇ ਆ।
ਅੱਛਾ।
ਹਾਂ।
ਇਹਦੇ ਬਰਾਬਰ ਹੋ ਜਾ ਇੱਕ ਵਾਰੀ।
ਇਹ ਕੀ ਨਾਂ ਤੇ ਹਨ?
ਵੀ ਜਿਵੇਂ ਨਵਰੀਤ ਹੈ, ਉਹ ਸਪੈਲਿੰਗ ਬੋਲੂਗੀ, ਜੇ ਨਵਰੀਤ ਦੇ ਵਿੱਚ ਜੇ 20 ਆਉਂਦੀ ਹੈ, 20 ਬੋਲਤੀ ਤਾਂ ਉਹ ਤੇ ਛਾਲ ਮਾਰਦੇ ਆ। ਇਹ ਪਤਾ ਨਹੀਂ ਕਿੱਥੋਂ ਸਿੱਖਿਆ ਇਹ।
ਮੈਂ ਠੀਕ ਆ।
ਟਾਈਮ ਹੋ ਗਿਆ 8 ਦਾ। ਇਹ ਆਪਣੀ ਦਾਦਾ ਤੇ ਦਾਦੀ ਜੀ। ਆਪਾਂ ਲੱਗੇ ਸੀ ਰੋਟੀ ਖਾਣ। ਲੱਸੀ ਪਾ ਲਈ?
ਨਹੀਂ।
ਪਾਈ ਪਈ ਹੈ। ਚਲੋ ਕੂਲਰ ਕੋਲੇ। ਅਚਾਰ ਵਗੈਰਾ ਤਾਂ ਨਹੀਂ ਕੋਈ ਲੈਣਾ?
ਲੈਣਾ।
ਕੀ ਕਰਨਾ ਇਸ ਵੇਲੇ ਰਾਤ ਨੂੰ ਖਾ ਕੇ ਯਾਰ? ਕਾਹਦਾ ਲੈਣਾ? ਕੱਚਾ ਨਿੰਬੂ ਰੱਖ ਲਿਆ ਸੀ। ਸਾਡੀ ਸਬਜ਼ੀ ਗਰਮ ਹੋ ਗਈ। ਅੱਜ ਗਰਮੀ ਜੀ ਜ਼ਿਆਦੇ ਆ ਨਾ, ਭੁੱਖ ਜੀ ਨਹੀਂ ਲੱਗੀ। ਗਰਮੀ ਹੈ ਜਿਹੜੀ ਦਿਨੋਂ ਦਿਨ ਵੱਧਦੀ ਤੁਰੀ ਜਾਂਦੀ ਹੈ। ਲੱਸੀ ਚੱਕ ਕੇ ਲਿਆ ਪੁੱਤਰੀ। ਚਲੋ ਪੁੱਤ, ਆ ਲਾਈਟ ਨਹੀਂ ਛੱਡੀ ਹੈਗੀ, ਬਾਹਰਲੇ ਵਿਹੜੇ 'ਚ ਬਹਿ ਕੇ ਖਾਵਾਂਗੇ, ਇੱਥੇ ਲੱਗਿਆ ਕੂਲਰ। ਛੱਡੀ ਫੇਰ ਵੀ ਨਹੀਂ ਗਈ। ਆਣ ਰਿਹਾ ਸੋ ਦੁੱਧੂ ਪੀ ਜਾਂਦਾ ਹੈ। ਸੌਂ ਜਾ ਪੁੱਤ, ਸੌਂ ਜਾ, ਸੌਂ ਜਾ। ਬੋਲੋ ਨਾ ਪੁੱਤ ਨੂੰ, ਸੌਂ ਜਾਣ ਦੋ।
ਮੰਮਾ, ਆਪਣਾ ਵਾਲਾ ਮੰਜਾ।
ਅੰਦਰ ਪਵਾਂਗੇ।